ਅੰਮ੍ਰਿਤਸਰ ਦੇ ਛੇਟਾ ਇਲਾਕੇ ਦੇ ਵਿੱਚ ਜਨਮ ਅਸ਼ਟਮੀ ਦੌਰਾਨ ਮਾਹੌਲ ਉਸ ਫਿਰ ਤਣਾਪੂਰਨ ਬਣ ਗਿਆ ਜਦੋਂ ਦੋ ਗਰੁੱਪਾਂ ਦੇ ਵਿੱਚ ਝਗੜਾ ਹੋਇਆ ਗੋਲੀਆਂ ਚੱਲ ਪਈਆਂ ਦੌਰਾਨ ਦੋ ਜਣੇ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੋ ਇਨਵੈਸਟੀਗੇਸ਼ਨ ਡੀసీపీ ਰਵਿੰਦਰਪਾਲ ਸਿੰਘ ਦੇ ਮੁਤਾਬਕ ਔਰ ਪੀਏ ਜਿਹੜਾ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਅਤੇ ਪੁਲਿਸ ਤੇ ਫਾਇਰਿੰਗ ਕੀਤੀ ਗਈ ਜਿਸ ਤੋਂ ਬਾਅਦ ਪੁਲਿਸ ਨੇ ਸੈਲਫ ਡਿਫੈਂਸ ਵਿੱਚ ਜਵਾਬੀ ਕਾਰਵਾਈ ਵੀ ਕੀਤੀ ਅਤੇ ਉਸ ਨੂੰ ਕਾਬੂ ਕਰ ਲਿਆ ਸੋ ਇਸ ਮਾਮਲੇ ਦੀ ਜਾਂਚ ਪੜਤਾਲ ਫਿਲਹਾਲ ਚੱਲ ਰਹੀ ਹੈ ਦੇਖੋ ਅੱਜ ਜਰਨਲਿਸਟ ਮੀਂਦਸਵੰਤ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ ਚ ਸਾਡੇ ਐਸਐਚਓ ਸ਼ਹਾਟਾ ਬਨੋਦ ਕੁਮਾਰ ਇਸੇ ਏਰੀਆ ਚ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ ਖੰਡ ਵਾਲਾ ਏਰੀਆ ਵਿੱਚ ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜੇ ਆਂ ਥੋੜੀ ਦੂਰੀ ਇੱਕ ਲੜਾਈ ਹੋਈ ਹੈ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ ਆਪਸ ਵਿੱਚ ਲੜਾਈ ਕਰਨ ਦੀ ਫਰਾਕ ਚ ਨੇ ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ ਜਾ ਕੇ ਜਦੋਂ ਇਹ ਗਏ ਆ ਉੱਥੇ ਉਸੇ ਵੇਲੇ ਉਹ ਜਾਂਦਿਆਂ ਨੂੰ ਇਹਨਾਂ ਦੇ ਉਹਨਾਂ ਨੇ ਦਾ ਫੁੱਜ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ 'ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ ਦੋ ਜਣੇ ਸੀਗੇ ਇੱਕ ਤਾਂ ਨਾਲ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ ਇੱਕ ਅਮਰਪਾਲ ਸਿੰਘ ਹੈ ਇਹਦੇ ਵੀ ਹੱਥ 'ਤੇ ਗੋਲੀ ਵੱਜੀ ਹੈ ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ ਇਹਨੇ ਬਹੁਤ ਹੀ ਸ਼ਲਾਘਾਜੋਕ ਕੰਮ ਕੀਤਾ ਇੰਮੀਡੀਏਟਲੀ ਕੀਤਾ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ ਚ ਆਏ ਆ ਜਿਹੜੇ ਦੂਜੇ ਪਾਸੇ ਸੀ ਨikhil ਚਾਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ ਇਹ ਗਵਾਲਾ ਮੰਡੀ ਦਾ ਰਹਿਣ ਵਾਲਾ ਔਰ ਇਹਨੇ ਫਿਰ ਇਹ ਜਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ ਵਿਕਰਮਜੀਤ ਸਿੰਘ ਉਹ ਉੱਥੇ ਅਪ੍ਰੀਹੈਂਡ ਅਪ੍ਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ ਜਿਹੜਾ ਇਹ ਮੁੰਡਾ ਹੈਗਾ ਨਿਖਲ ਚਾਲ ਇਹ ਜਦੋਂ ਇੱਥੇ ਆਇਆ ਇਹ ਜਕਦਮ ਫਿਰ ਅੱਗੇ ਭੱਜ ਕੇ ਤੇ ਆਹ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ ਪੁਲਿਸ ਨੇ ਬੜੀ ਹਿੰਮਤ ਕੀਤੀ ਮਿੰਟੋ ਮਿੰਟਿਓ ਮੁਲਾਜ਼ਮ ਮਗਰ ਚਲੇ ਗਏ ਇਹਨੇ ਪੁਲਿਸ ਤੇ ਵੀ 4-5 ਫਾਇਰ ਕੀਤੇ ਆ ਤੋ ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ ਸੁਖਨੋਤ ਕੁਮਾਰ ਸਾਡੇ ਉਹਨਾਂ ਨੇ ਆਪਣੇ ਸੈਲਫ ਡਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਐ ਔਰ ਨਿਕਲਦੇ ਉਹਨੂੰ ਵੀ ਅਸੀਂ ਹਸਪੀਟਲ ਭੇਜਤਾ ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਐ ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ ਔਰ ਇਹਦੇ ਚ ਜਿਹੜਾ ਹੈਗਾ ਮੈਂ ਦੱਸਣਾ ਚਾਹੁੰਦਾ ਜਿਹੜਾ ਨਖਲ ਹੈਗਾ ਇਹਤੇ ਦੋ ਪਰਚੇ ਦਰਜ ਨੇ ਆਲਰੇਡੀ ਇਕ ਤਾਂ ਪੀਜੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ ਚ ਖੰਡ ਵਗੈਰੀ ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋੜੀ ਲੋੜੀ ਵਾਲੇ ਦਿਨ ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਓਂ ਤੋਂ ਸਿਗੇ ਬੰਦੇ ਔਰ ਉਹ ਬਾਕੀ ਤਾਂ ਭੱਜ-ਭੁਜ ਗਏ ਨੇ ਬਾਕੀ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਤੇ ਦੂਜੀ ਪਾਰਟੀ ਦੇ ਸੀਗੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਇਹ ਸਾਰਾ ਇਨਸੀਡੈਂਟ ਹੋਇਆ ਤੇ ਰਿਕਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ 34 ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ 34 ਦਾ ਔਰ ਕਰੀਬ 5 ਤੋਂ 6 ਨੇ ਫਾਇਰ ਕੀਤੇ ਦੇਖੋ ਪੇਟ 'ਚ ਗੋਲੀਆਂ ਲੱਗੀਆਂ ਹੋਈਆਂ ਪੇਟ 'ਚ ਲੱਗੀਆਂ ਉਹਦੀ ਹਾਲਤ ਥੋੜੀ ਜੀ ਨਾਜ਼ੁਕ ਦੱਸ ਰਹੇ ਆ ਬਾਕੀ ਇੱਕ ਤੇ ਹੱਥ ਲੱਗੀ ਹੈਗੀ ਆ ਬਾਕੀ ਉਹਨਾਂ ਨੂੰ ਅਸੀਂ ਅਰਟੀ ਟੀਮ ਲਾਗ ਨੂੰ ਚੈੱਕ ਕਰ ਰਹੀ ਹੈ ਬਾਕੀ ਜੋ ਵੀ ਇੱਥੇ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬੰਦਾ ਉਹ ਲਿਆ ਜਾ ਸਰ ਮੋਟਲ ਮੋਟਲ ਕਿੰਨੇ ਜਣੇ ਦੇ ਵਿੱਚ ਚੱਲ ਰਿਹਾ ਹੈ ਤੇ ਜਦੋਂ ਦੇਖੋ ਇਹ 8 ਤੋਂ 10 ਦੇ ਕਰੀਬ ਹੈਗੇ ਆ ਕਰੀਬ 8:30 ਵਜੇ ਦੀ ਗੱਲ ਹੈ ਜਦੋਂ ਪੁਲਿਸ ਉੱਥੇ ਇਮੀਡੀਏਟਲੀ ਪਹੁੰਚ ਗਈ ਬਾਕੀ ਤਾਂ ਸਾਰੇ ਭੱਜ ਗਏ ਤੇ ਦੋ ਪੁਲਿਸ ਨੇ ਫੜ ਲਿਆ ਇੱਕ ਫੜ ਲਿਆ ਸੀ ਇੱਕ ਭੱਜ ਪਿਆ ਅੱਗੇ ਫਿਰ ਉਹਦੇ ਮਗਰ ਜਾਂ ਜਾਂਦੇ ਉਹਨੂੰ ਵੀ ਫੜ ਲਿਆ ਬਾਅਦ ਚੋਂ ਇੰਜਰਡ ਹੋ ਗਿਆ ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ ਉਹ ਹਸਪਤਲ ਭੇਜਤੇ ਆ ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਟ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਸਰ ਇਹ ਜਬੀ ਕਾਰਵਾਈ ਦੀ ਜਾਣੀ ਹੋਈ ਨੇ ਦੋਨੇ ਜਿਹੜੇ ਹੋਈ ਨੇ ਜਖਮੀ ਨਹੀਂ ਜਿਹੜੇ ਦੇਖੋ ਜਿਹੜੇ ਦੋ ਜਖਮੀ ਹੋਏ ਨੇ ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਸੋ ਉਹਦੇ ਨਾਲ ਜਖਮੀ ਹੋਏ ਉਹਨਾਂ ਨਾਲ ਜਖਮੀ ਉਹਨਾਂ ਪ੍ਰਾਣੀ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ ਬਾਕੀ ਅਸੀਂ ਥੋੜੀ ਜਿਹੀ ਹੋਰ ਇਨਵੈਸਟੀਗੇਟ ਕਰਾਂਗੇ ਜਿਹੜਾ ਇਹ ਬੰਦਾ ਹੈਗਾ ਨਿਕਲ ਇਹ ਪੁਲਿਸ ਤੇਰੇ ਅਟੈਕ ਕਰਤਾ ਸੀਗਾ ਨਾਲ ਜਦੋਂ ਉਹ ਫਿਰ ਪੁਲਿਸ ਦੀ ਦੁਵਾਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੇ ਸੈਲਫ ਡਿਫੈਂਸ ਵਾਸਤੇ ਉਦੋਂ ਚੱਕੀ ਉਹ ਜਿਵੇਂ ਕਿ ਦੋਵੇਂ ਇੱਧਰ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰੀ ਹੋਣੀ ਚਾ ਲੜਾਈ ਦੇਖੋ ਇਹ ਸਾਰਾ ਤੁਹਾਨੂੰ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਆ ਵੀ ਇਹਦੇ ਵਿੱਚ ਇਹ ਗੈਂਗਵਾਰ ਹੋਣ ਲੱਗੀ ਸੀ ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀ ਮੌਕੇ ਉਹ ਆ ਵੀ ਇਹ ਗੋਲੀਆਂ ਦੇਖੋ 4-5 ਤੱਕਲੀਫ ਪੁਲਿਸ ਤੇ ਫਾਇਰਿੰਗ ਹੋਈ ਹੈ ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ ਤੇ ਚੱਲੀਆਂ ਹੈ ਜਰੂਰੀ ਰਿਪੋਰਟ ਲੁਧਿਆਣਾ लाइव